ਬੇਨਜ਼ੀਰ ਭੁੱਟੋ ਦੀ ਬੇਟੀ ਦੀ ਸਿਆਸਤ ਦੇ ਵਿੱਚ ਐਂਟਰੀ, ਇੱਕ ਵੱਡੀ ਖਬਰ ਇਸ ਮੌਕੇ ਸਾਹਮਣੇ ਆ ਰਹੀ ਹੈ ਕਿ ਪਿਤਾ ਦੀ ਸੀਟ ਤੋਂ ਚੋਣ ਲੜੇਗੀ ਆਸਿਫਾ ਭੁੱਟੋ। ਜੀ ਹਾਂ, ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਸਿਫਾ ਨੇ ਸਿੰਧ ਪ੍ਰਾਂਤ ਸੀਟ ਤੋਂ ਨਾਮਜ਼ਦਗੀ ਦਾਖਲ ਕੀਤੀ ਹੈ। ਨੈਸ਼ਨਲ ਅਸੈਂਬਲੀ ਸੀਟ ਤੇ, ਜਿੱਥੇ ਕਿ ਬਾਈ ਇਲੈਕਸ਼ਨ ਹੋ ਰਿਹਾ ਹੈ, ਸਿੰਧ ਪ੍ਰਾਂਤ ਸੀਟ ਤੋਂ ਆਸਿਫ ਅਲੀ ਨੇ ਚੋਣ ਜਿੱਤੀ ਸੀ। ਹਾਲਾਂਕਿ ਰਾਸ਼ਟਰਪਤੀ ਬਣਨ ਤੋਂ ਬਾਅਦ ਅਲੀ ਦੇ ਵੱਲੋਂ ਇਹ ਸੀਟ ਛੱਡ ਦਿੱਤੀ ਗਈ ਸੀ, ਤਾਂ ਪਿਤਾ ਦੀ ਸੀਟ ਤੋਂ ਹੁਣ ਆਸਿਫਾ ਭੁੱਟੋ ਚੋਣ ਲੜੇਗੀ। ਇਹ ਵੱਡੀ ਖਬਰ ਪਾਕਿਸਤਾਨ ਦੀ ਸਿਆਸਤ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਬੇਨਜ਼ੀਰ ਭੁੱਟੋ ਜੋ ਨੇ, ਉਹਨਾਂ ਦੀ ਬੇਟੀ ਦੇ ਵੱਲੋਂ ਇੱਥੇ ਇਹ ਚੋਣ ਲੜੀ ਜਾਏਗੀ, ਤਾਂ ਸਿਆਸਤ ਦੇ ਵਿੱਚ ਐਂਟਰੀ ਉਹਨਾਂ ਦੀ ਹੋ ਰਹੀ ਹੈ। ਪਿਤਾ ਦੀ ਸੀਟ ਤੋਂ ਹੀ ਉਹ ਚੋਣ ਲੜਨਗੇ। ਆਸਿਫਾ ਭੁੱਟੋ ਜੋ ਨੇ, ਉਹਨਾਂ ਦੇ ਵੱਲੋਂ ਸਿੰਧ ਪ੍ਰਾਂਤ ਸੀਟ ਤੋਂ ਨਾਮਜ਼ਦਗੀ ਦਾਖਲ ਕਰ ਦਿੱਤੀ ਗਈ ਹੈ। ਡੇਲੀ ਪੋਸਟ ਦੇ ਐਡੀਟਰ ਇਨ ਚੀਫ ਜਗਦੀਪ ਸੰਧੂ ਸਾਡੇ ਨਾਲ ਬਣੇ ਹੋਏ ਨੇ, ਫਿਰ ਤੋਂ ਰੁਖ ਕਰ ਲੈਂਦੇ ਹਾਂ। ਜਗਦੀਪ ਸਰ, ਕਿਸ ਤਰ੍ਹਾਂ ਦੇਖਿਆ ਜਾਏ, ਕਿਉਂਕਿ ਬੇਨਜ਼ੀਰ ਭੁੱਟੋ ਦੀ ਬੇਟੀ ਜੋ ਨੇ ਉਹ ਸਿਆਸਤ 'ਚ ਐਂਟਰੀ ਕਰਨ ਜਾ ਰਹੇ ਨੇ, ਹਾਲਾਂਕਿ ਬੇਨਜ਼ੀਰ ਭੁੱਟੋ ਦਾ ਇੱਕ ਵੱਡਾ ਨਾਮ ਰਿਹਾ ਹੈ, ਕਿ ਕਿੰਨੀਆਂ ਕੁ ਉਮੀਦਾਂ ਉਹਨਾਂ ਦੀ ਬੇਟੀ ਤੋਂ, ਆਸਿਫਾ ਤੋਂ ਜਤਾਈਆਂ ਜਾ ਰਹੀਆਂ ਨੇ?
ਮਨਪ੍ਰੀਤ, ਜਿਹੜੀ ਬੇਨਜ਼ੀਰ ਭੁੱਟੋ ਹੈ, ਇਹਨਾਂ ਦੇ ਤਿੰਨ ਬੱਚੇ ਨੇ। ਬਿਲਾਵਲ ਭੁੱਟੋ ਜ਼ਰਦਾਰੀ, ਜਿਹੜੇ ਕਿ ਇਸ ਵੇਲੇ ਪੀਪੀਪੀ ਜਿਹੜੀ ਪਾਰਟੀ ਹੈ ਉਹਨਾਂ ਦੀ, ਉਹਦੇ ਮੁਖੀ ਨੇ।
ਜੀ,
ਉਸ ਤੋਂ ਇਲਾਵਾ ਸਤਾਰਾਂ ਸਾਲ ਦੀ ਬੇਟੀ ਉਹਨਾਂ ਦੀ ਬਖਤਾਵਰ ਭੁੱਟੋ, ਸਭ ਤੋਂ ਛੋਟੀ, ਮਾਫ ਕਰਨਾ, ਜਿਹੜੀ ਬਖਤਾਵਰ ਭੁੱਟੋ ਜ਼ਰਦਾਰੀ ਉਹਨਾਂ ਦੀ ਬੇਟੀ ਹੈ। ਔਰ ਇਸ ਤੋਂ ਇਲਾਵਾ ਅਸੀਫਾ ਭੁੱਟੋ ਜ਼ਰਦਾਰੀ ਜਿਹੜੀ ਹੈ, ਇਹ ਤੀਸਰੀ ਬੇਟੀ ਹੈ, ਜੋ ਮੰਨਿਆ ਜਾ ਰਿਹਾ ਕਿ ਬੇਨਜ਼ੀਰ ਭੁੱਟੋ ਦੀ ਜਿਹੜੀ ਕਹਿੰਦੇ ਆ ਕਿ ਵਿਰਾਸਤ ਨੂੰ ਅੱਗੇ ਲੈ ਕੇ ਜਾਏਗੀ। ਚੁਰੰਜਾ ਸਾਲ ਦੀ ਉਮਰ 'ਚ ਬੇਨਜ਼ੀਰ ਭੁੱਟੋ ਦਾ ਦੋ ਹਜ਼ਾਰ ਸੱਤ ਵਿੱਚ ਇਲੈਕਸ਼ਨ ਕੈਂਪੇਨਿੰਗ ਦੇ ਦੌਰਾਨ ਸੁਸਾਈਡ ਬੰਬਰ ਦੇ ਜ਼ਰੀਏ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਤੇ ਉਸ ਤੋਂ ਉਸ ਵੇਲੇ ਅਸੀਫਾ ਦੀ ਉਮਰ ਮਹਿਜ਼ ਚੌਦਾਂ ਸਾਲ ਸੀ। ਔਰ ਹੁਣ ਜੋ ਪਤਾ ਲੱਗ ਰਿਹਾ ਕਿ ਉਹਨਾਂ ਨੇ ਜਿਹੜੇ ਪੇਪਰ ਭਰੇ ਨੇ, ਆਪਣੇ ਪਿਤਾ ਦੀ ਜਿਹੜੀ ਸੀਟ ਹੈ ਉੱਥੋਂ ਪੇਪਰ ਭਰੇ ਹੈ, ਔਰ ਇਹੀ ਕਿਹਾ ਮੰਨਿਆ ਜਾ ਰਿਹਾ ਕਿ ਬੇਨਜ਼ੀਰ ਭੁੱਟੋ ਤੋਂ ਬਾਅਦ ਜਿਹੜੀ ਅਸੀਫਾ ਹੈ, ਉਹ ਜਿਹੜੀ ਪੀਪੀਪੀ ਦੇ ਵਿੱਚ ਉਹਨੂੰ ਬਹੁਤ ਵੱਡਾ ਮੁਕਾਮ ਮਿਲ ਸਕਦਾ, ਕਿਉਂਕਿ ਇਹ ਬੜੀ ਪ੍ਰੈਸਟੀਜੀਅਸ ਜਿਹੜੀ ਸੀਟ ਹੈ, ਉਹ ਆਪਣੇ ਪਿਤਾ ਦੀ ਸੀਟ ਤੋਂ ਲੜਨ ਜਾ ਰਹੀ ਹੈ। ਔਰ ਅਜਿਹਾ ਕਿਹਾ ਜਾ ਰਿਹਾ ਕਿ ਅੱਗੇ ਜਾ ਕੇ ਉਹ ਬੇਨਜ਼ੀਰ ਭੁੱਟੋ ਦੀ ਜਿਹੜੀ ਵਿਰਾਸਤ ਹੈ, ਉਹਨੂੰ ਸੰਭਾਲ ਸਕਦੇ ਆ। ਫਿਲਹਾਲ ਅਸੀਂ ਕੱਲ ਆਪਣੇ ਜ਼ਿਕਰ ਕੀਤਾ ਸੀ ਕਿ ਭੁੱਟੋ ਔਰ ਜਿਹੜਾ ਸ਼ਰੀਫ ਪਰਿਵਾਰ ਹੈ, ਜਿਵੇਂ ਭਾਰਤ ਵਿੱਚ ਡਾਇਨੈਸਟਿਕ ਰੂਲ ਹੈ, ਉੱਥੇ ਵੀ ਇਹ ਦੋ ਪਰਿਵਾਰਾਂ ਦੇ ਇਰਦ ਗਿਰਦ ਜਿਹੜੀ ਸਿਆਸਤ ਘੁੰਮਦੀ ਰਹੀ ਹੈ। ਲੇਕਿਨ ਅਸੀਫਾ ਦੀ ਐਂਟਰੀ ਉਸ ਵੇਲੇ ਹੋ ਰਹੀ ਹੈ ਜਦੋਂ ਜਿਹੜੀ ਪੀਪੀਪੀ ਹੈ ਬਹੁਤ ਜ਼ਿਆਦਾ ਕਰਿਸ਼ਮਾ ਨਹੀਂ ਕਰ ਪਾਈ। ਹਾਲਾਂਕਿ ਉਹਨਾਂ ਨੇ ਭਾਈਵਾਲ ਦੇ ਵਿੱਚ ਗੱਠਜੋੜ ਦੇ ਵਿੱਚ ਸਰਕਾਰ ਤੇ ਬਣਾਈ ਹੈ, ਲੇਕਿਨ ਪਾਰਟੀ ਨੂੰ ਉਹ ਮੁਕਾਮ ਹਾਸਲ ਨਹੀਂ ਹੋਇਆ। ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਅਸੀਫਾ ਦੇ ਜ਼ਰੀਏ ਪਾਰਟੀ ਦੇ ਵਿੱਚ ਜੋ ਇੱਕ ਬੇਨਜ਼ੀਰ ਭੁੱਟੋ ਦੀ ਮੌਤ ਤੋਂ ਬਾਅਦ ਖਲਾਅ ਪੈਦਾ ਹੋਇਆ ਸੀ, ਉਹਨੂੰ ਕਿਸੇ ਤਰ੍ਹਾਂ ਪੂਰਾ ਕੀਤਾ ਜਾਵੇ। ਸੋ ਇਸ ਕਰਕੇ ਜਿਹੜੀ ਇਸ ਸੀਟ ਤੋਂ ਉਹਨਾਂ ਨੂੰ ਇਲੈਕਸ਼ਨ ਲੜਾਈ ਜਾ ਰਹੀ ਹੈ। ਔਰ ਆਸਿਫ ਅਲੀ ਜਿਹੜੇ ਜ਼ਰਦਾਰੀ ਬੇਨਜ਼ੀਰ ਭੁੱਟੋ ਦੇ ਪਤੀ ਨੇ, ਉਹ ਫਿਲਹਾਲ ਰਾਸ਼ਟਰਪਤੀ ਨੇ, ਔਰ ਜਿਹੜੇ ਪੀਪੀਪੀ ਦੇ ਮੁਖੀ ਨੇ ਉਹ ਉਹਨਾਂ ਦੇ ਬੇਟੇ ਬਿਲਾਵਲ ਭੁੱਟੋ ਹੈ। ਲੇਕਿਨ ਅਸੀਫਾ ਨੂੰ ਹੁਣ ਇਲੈਕਸ਼ਨ 'ਚ ਉਤਾਰ ਕੇ ਜਿਹੜਾ ਪੋਲਿਟਿਕਸ ਵਿੱਚ ਉਹਨਾਂ ਦੀ ਐਂਟਰੀ ਕਰਾਈ ਜਾ ਰਹੀ ਹੈ। ਇਸ ਤੇ ਕਈ ਮਾਇਨੇ ਕੱਢੇ ਜਾ ਰਹੇ ਕਿ ਅੱਗੇ ਜਾ ਕੇ ਅਸੀਫਾ ਪਾਕਿਸਤਾਨ ਦੀ ਸਿਆਸਤ ਵਿੱਚ ਵੱਡਾ ਨਾਮ ਬਣ ਸਕਦੀ ਹੈ। ਜੀ
ਬਿਲਕੁਲ, ਆਸਿਫਾ ਜੋ ਨੇ ਉਹ ਸਿੰਧ ਪ੍ਰਾਂਤ ਸੀਟ ਤੋਂ, ਜਿੱਥੇ ਕਿ ਉਹਨਾਂ ਵੱਲੋਂ ਨਾਮਜ਼ਦਗੀ ਦਾਖਲ ਕੀਤੀ ਗਈ ਹੈ। ਜਗਦੀਪ ਸਰ, ਕੀ ਮੰਨਿਆ ਜਾਏ, ਨੈਸ਼ਨਲ ਅਸੈਂਬਲੀ ਸੀਟ ਤੇ ਹੀ ਬਾਈ ਇਲੈਕਸ਼ਨ ਹੋ ਰਿਹਾ ਹੈ ਔਰ ਅਜਿਹੇ 'ਚ ਆਪਣੇ ਆਪ 'ਚ ਇਹ ਸੀਟ ਵੀ ਕਾਫੀ ਅਹਿਮ ਮੰਨੀ ਜਾਂਦੀ ਹੈ ਤੇ ਇੱਕ ਤਰ੍ਹਾਂ ਦਾ ਅਸੀਂ ਕਹਿ ਸਕਦੇ ਹਾਂ ਕਿ ਸਿਆਸਤ ਵਿੱਚ ਐਂਟਰੀ ਦੇ ਲਈ ਟੈਸਟ ਵੀ ਮੰਨਿਆ ਜਾਏਗਾ ਕਿ ਆਸਿਫਾ ਉਹਨਾਂ ਉਮੀਦਾਂ ਤੇ ਖਰੇ ਉਤਰ ਪਾਉਣਗੇ?
ਜੀ, ਮੈਂ ਇੱਕ ਹੋਰ ਬੜੀ ਰੋਚਕ ਜਾਣਕਾਰੀ ਅਸੀਫਾ ਬਾਰੇ ਦੇਣਾ ਚਾਹਾਂਗਾ ਕਿ ਅਸੀਫਾ ਜਿਹੜੀ ਸੀ ਪਾਕਿਸਤਾਨ ਦੇ ਹਿਸਟਰੀ ਵਿੱਚ ਉਹਦਾ ਜਨਮ ਜਦੋਂ ਫਰਵਰੀ ਉੱਨੀ ਸੌ ਤਰਿਆਨਵੇਂ ਚ ਹੋਇਆ ਸੀ ਤੇ ਉਹ ਪਹਿਲਾ ਪਹਿਲੀ ਬੱਚੀ ਸੀ ਜਿਹਨੂੰ ਪੋਲੀਓ ਡ੍ਰੌਪਸ ਜਿਹੜੇ ਆ ਉਹ ਦਿੱਤੇ ਗਏ ਸੀ। ਸੋ ਅਕਸਰ ਅਸੀਫਾ ਨੂੰ ਯਾਦ ਕੀਤਾ ਜਾਂਦਾ ਕਿ ਕਿਉਂਕਿ ਪਾਕਿਸਤਾਨ ਜਿਹੜਾ ਹੈ ਪੋਲੀਓ ਨਾਲ ਅੱਜ ਵੀ ਜੂਝ ਰਿਹਾ, ਉੱਥੇ ਪੋਲੀਓ ਫ੍ਰੀ ਨਹੀਂ ਹੋਇਆ, ਲੇਕਿਨ ਅਸੀਫਿਆ ਨੂੰ ਜਿਹੜੀ ਪਹਿਲੀ, ਕਿਉਂਕਿ ਉੱਥੋਂ ਦਾ ਇੱਕ ਸਿਸਟਮ ਇਹੋ ਜਿਹਾ ਕਿ ਲੋਕ ਜਿਹੜੇ ਆ ਪੋਲੀਓ ਡ੍ਰੌਪਸ ਜਿਹੜੇ ਆ ਉਹ ਲੈਣ ਤੋਂ ਡਰਦੇ ਸੀ। ਸੋ ਬੇਨਜ਼ੀਰ ਭੁੱਟੋ ਨੇ ਆਪਣੀ ਬੇਟੀ ਨੂੰ ਸਭ ਤੋਂ ਪਹਿਲਾਂ ਪੋਲੀਓ ਡ੍ਰੌਪਸ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਦਿੱਤੇ ਸੀ। ਸੋ ਇਸੇ ਲਈ ਉਹਨਾਂ ਨੂੰ ਫਸਟ ਜਿਹੜਾ ਬੇਬੀ ਕਿਹਾ ਜਾਂਦਾ ਕਿ ਜਿਨ੍ਹਾਂ ਨੇ ਪੋਲੀਓ ਦੇ ਖਿਲਾਫ ਜਿਹੜੀ ਹੈ ਲੜਾਈ ਲੜੀ ਸੀ। ਸੋ ਫਿਲਹਾਲ ਬਹੁਤ ਵੱਡੇ ਸੰਕੇਤ ਨੇ ਕਿ ਅਸੀਫਾ ਜਿਹੜੀ ਹੈ ਪੋਲਿਟਿਕਸ ਐਂਟਰੀ ਕਰਦੀ ਹੈ, ਮਾਂ ਦੀ ਵਿਰਾਸਤ, ਕਿਉਂਕਿ ਉਹਨਾਂ ਵਿੱਚ ਆਪਣੀ ਮਾਂ ਦੀ ਝਲਕ ਵੀ ਮਿਲਦੀ ਹੈ। ਜਿਹੜੀ ਉਹਨਾਂ ਦੀ ਕੱਦ ਕਾਠ ਹੈ, ਜੋ ਆਪਣਾ ਉਹਨਾਂ ਦਾ ਫੇਸ ਹੈ, ਉਹ ਕਾਫੀ ਉਹਨਾਂ ਦੀ ਮਾਂ ਨਾਲ ਮਿਲਦਾ ਹੈ। ਸੋ ਲੋਕ ਜਿਹੜੇ ਆ ਸ਼ਾਇਦ ਉਹਨਾਂ ਨੂੰ ਉਵੇਂ ਯਾਦ ਕਰਨਗੇ ਕਿ ਜਿਵੇਂ ਬੇਨਜ਼ੀਰ ਭੁੱਟੋ ਜਿਹੜੇ ਕਿ ਆਪਣੇ ਪਿਤਾ ਤੋਂ ਬਾਅਦ ਉਹਨਾਂ ਨੇ ਵਿਰਾਸਤ ਸੰਭਾਲੀ ਸੀ, ਉਸ ਤੋਂ ਬਾਅਦ ਕੀ ਅਸੀਫਾ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੇ she can step in the in her shoes, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਬਿਲਾਵਲ ਭੁੱਟੋ, ਜਿਵੇਂ ਮੈਂ ਦੱਸਿਆ ਕਿ ਉਹ ਪੀਪੀਪੀ ਦੇ ਚੇਅਰਮੈਨ ਜ਼ਰੂਰ ਨੇ, ਲੇਕਿਨ ਬਹੁਤ ਜ਼ਿਆਦਾ ਕਰਿਸ਼ਮਾ ਅੱਜ ਤੱਕ ਉਹ ਕਰ ਨਹੀਂ ਪਾਏ, ਆਪਣੇ ਦਮ ਤੇ ਪਾਰਟੀ ਨੂੰ ਪਾਵਰ 'ਚ ਨਹੀਂ ਲਿਆਏ। ਕੀ ਅਸੀਫਾ ਅੱਗੇ ਜਾ ਕੇ ਪਾਰਟੀ ਦਾ ਚਿਹਰਾ ਬਣੇਗੀ, ਇਹ ਵੇਖਣ ਵਾਲੀ ਗੱਲ ਹੋਏਗੀ। ਲੇਕਿਨ ਇਲੈਕਸ਼ਨ ਫਿਲਹਾਲ ਉਹ ਲੜਨ ਜਾ ਰਹੇ ਆ ਔਰ ਜਿਹੜਾ ਇਹ ਇਲਾਕਾ ਜਿੱਥੋਂ ਇਲੈਕਸ਼ਨ ਲੜ ਰਹੇ ਆ ਇਹ ਪੀਪੀਪੀ ਦਾ ਕਾਫੀ ਸਟਰੋਂਗ ਹੋਲਡ ਮੰਨਿਆ ਜਾਂਦਾ ਹੈ ਔਰ ਆਮ ਤੌਰ ਤੇ ਜਿਹੜਾ ਭੁੱਟੋ ਫੈਮਿਲੀ ਦਾ ਮੈਂਬਰ ਹੀ ਇੱਥੋਂ ਅਕਸਰ ਇਲੈਕਸ਼ਨ ਜਿੱਤਦਾ ਹੈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਅਸੀਫਾ ਅੱਗੇ ਜਾ ਕੇ ਪਾਕਿਸਤਾਨ ਦੀ ਰਾਜਨੀਤੀ ਵਿੱਚ ਕੀ ਮੁਕਾਮ ਹਾਸਲ ਕਰੇਗੀ। ਲੇਕਿਨ ਇੱਕ ਗੱਲ ਜ਼ਰੂਰ ਕਹੀ ਜਾ ਰਹੀ ਹੈ ਕਿ ਆਪਣੀ ਮਾਂ ਦੀ ਤਰ੍ਹਾਂ ਹੀ ਕਾਫੀ ਉਹ ਕ੍ਰਿਜ਼ਮੈਟਿਕ ਹੈ ਔਰ ਪਾਕਿਸਤਾਨ ਦੇ ਲੋਕ ਜਿਹੜੇ ਆ ਅਕਸਰ ਕ੍ਰਿਜ਼ਮੈਟਿਕ ਜਿਹੜੇ ਚਿਹਰੇ ਹੁੰਦੇ ਆ ਉਹਨਾਂ ਨੂੰ ਤਰਜੀਹ ਦਿੰਦੇ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅਸੀਫਾ ਜਿਹੜੀ ਹੈ ਪਾਕਿਸਤਾਨ ਦੀ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਆਪਣਾ ਮੁਕਾਮ ਜਿਹੜਾ ਉਹ ਬਣਾ ਸਕਦੀ ਹੈ। ਜੀ
ਜੀ, ਬਹੁਤ ਸ਼ੁਕਰੀਆ ਜਗਦੀਪ ਸਰ ਜੁੜਨ ਲਈ, ਸਮਾਂ ਦੇਣ ਲਈ। ਸੋ ਵਾਕਈ ਹੀ ਆਸਿਫਾ ਨੇ ਸਿੰਧ ਪ੍ਰਾਂਤ ਸੀਟ ਤੋਂ ਨਾਮਜ਼ਦਗੀ ਭਰੀ ਹੈ ਔਰ ਇਹ ਸੀਟ ਵੀ ਕਾਫੀ ਮਾਇਨੇ ਰੱਖਦੀ ਹੈ ਔਰ ਸਮਝਿਆ ਜਾ ਸਕਦਾ ਕਿ ਸਿਆਸੀ ਸਫ਼ਰ ਦੀ ਸ਼ੁਰੂਆਤ ਇਸੇ ਦੇ ਨਾਲ ਹੀ ਹੋਏਗੀ ਜਿੱਥੋਂ ਜਿੱਤ ਹਾਸਲ ਕਰਨਗੇ ਆਸਿਫਾ।